ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਵੱਲੋਂ ਲਿਖੀ ਗਈ ਹੈ, ਜੋ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਖੁਫੀਆ ਅਫਸਰ ਸੀ। ਇਹ ਕਿਤਾਬ ਉਸਨੇ ਲਿਖੀ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ, ਸਾਡੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਾਡਾ ਰਾਜ ਜੋ ਖੁੱਸਿਆ ਕਿੰਨਿਆਂ ਗਦਾਰੀਆਂ, ਕਿੰਨਾਂ ਡੋਗਰਿਆਂ ਦੇ ਗਦਾਰੀਆਂ ਜਾਂ ਜਾਂ ਆਪਣਿਆਂ ਜੋ ਗਦਾਰੀਆਂ ਕੀਤੀਆਂ, ਉਹਨਾਂ ਨੂੰ ਪਤਾ ਲੱਗ ਸਕੇ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ ਹੀਰਾ ਸਿੰਘ ਦੀ ਵਜ਼ਾਰਤ। ਹੀਰਾ ਸਿੰਘ ਨੇ ਵਜ਼ੀਰ ਬਣਨ ਤੋਂ ਫੌਰਨ ਬਾਅਦ ਆਪਣੇ ਚਾਚੇ ਰਾਜਾ ਗੁਲਾਬ ਸਿੰਘ ਨੂੰ ਜੰਮੂ ਤੋਂ ਰਾਜਧਾਨੀ ਲਾਹੌਰ ਵਿੱਚ ਆਉਣ ਦਾ ਸੱਦਾ ਭੇਜਿਆ, ਪਰ ਗੁਲਾਬ ਸਿੰਘ ਦੀ ਅੰਤਰਾਤਮਾ ਇਹ ਗੱਲ ਮੰਨਣੋਂ ਇਨਕਾਰੀ ਸੀ ਕਿ ਉਸ ਦਾ ਲਾਹੌਰ ਜਾਣਾ ਉਸ ਲਈ ਕੋਈ ਖਤਰਾ ਨਹੀਂ ਖੜ੍ਹਾ ਕਰੇਗਾ। ਉਹ ਪਹਿਲਾਂ ਇਸ ਗੱਲ ਦੀ ਤਸੱਲੀ ਕਰ ਲੈਣੀ ਚਾਹੁੰਦਾ ਸੀ ਕਿ ਖਾਲਸਾ ਫੌਜ ਸੱਚਮੁੱਚ ਅਨੁਸ਼ਾਸਿਤ ਅਤੇ ਆਗਿਆਕਾਰੀ ਬਣ ਚੁੱਕੀ ਸੀ, ਕਿ ਫੌਜ ਉਸ ਦੇ ਭਤੀਜੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ ਅਤੇ ਹਰ ਤਰ੍ਹਾਂ ਉਸ ਦੇ ਮਨਸੂਬਿਆਂ ਵਿੱਚ ਸਾਥ ਦੇਣ ਲਈ ਤਿਆਰ ਹੈ। ਇਹ ਤਸੱਲੀ ਕਰ ਲੈਣੀ ਹੀ ਉਸ ਦੇ ਅਤੇ ਸਾਰੇ ਡੋਗਰਾ ਪਰਿਵਾਰ ਦੇ ਹਿੱਤ ਵਿੱਚ ਸੀ। ਉਸ ਨੇ ਆਪਣੇ ਆਪ 'ਤੇ ਇਸ ਤਰ੍ਹਾਂ ਬੇਇਤਬਾਰੀ ਕਰਨ ਪਿੱਛੇ ਅਤੇ ਲਾਹੌਰ ਜਾਣੋਂ ਸੰਕੋਚ ਕਰਨ ਪਿੱਛੇ ਇੱਕ ਨਿੱਜੀ ਕਾਰਨ ਵੀ ਸੀ। ਕਾਰਨ ਇਹ ਸੀ ਕਿ ਖਾਲਸਾ ਫੌਜ ਦੇ ਮਨ ਵਿੱਚ ਗੁਲਾਬ ਸਿੰਘ ਪ੍ਰਤੀ ਬਹੁਤ ਨਫ਼ਰਤ ਭਰੀ ਹੋਈ ਸੀ, ਕਿਉਂਕਿ ਉਹਨਾਂ ਦੇ ਹਜ਼ਾਰਾਂ ਸੈਨਿਕ ਸਾਥੀਆਂ ਨੂੰ ਮਰਵਾਉਣ ਵਿੱਚ ਗੁਲਾਬ ਸਿੰਘ ਦਾ ਹੱਥ ਸੀ। ਖੈਰ, ਸਰਦੀ ਦੀ ਰੁੱਤ ਸ਼ੁਰੂ ਹੁੰਦਿਆਂ ਹੀ ਗੁਲਾਬ ਸਿੰਘ ਜੰਮੂ ਤੋਂ ਚੱਲ ਕੇ ਲਾਹੌਰ ਪਹੁੰਚ ਗਿਆ, ਜਿੱਥੇ ਉਸ ਦਾ ਸਾਰਿਆਂ ਵੱਲੋਂ ਭਰਪੂਰ ਸਵਾਗਤ ਕੀਤਾ ਗਿਆ। ਲਾਹੌਰ ਆ ਕੇ ਉਸ ਨੇ ਇਹ ਮਹਿਸੂਸ ਕੀਤਾ ਕਿ ਕੁਝ ਸਰਦਾਰਾਂ ਦਰਮਿਆਨ ਆਪਸੀ ਰੰਜਿਸ਼ ਅਤੇ ਮਤਭੇਦ ਇਸ ਹੱਦ ਤੱਕ ਵੱਧ ਚੁੱਕੇ ਸਨ ਕਿ ਮਾਮਲੇ ਉਸ ਸੁਖੈਨਤਾ ਨਾਲ ਹੱਲ ਹੁੰਦੇ ਨਜ਼ਰ ਨਹੀਂ ਆ ਰਹੇ ਸਨ, ਜਿਸ ਸੁਖੈਨਤਾ ਦੀ ਉਹ ਉਮੀਦ ਲਾਈ ਬੈਠੇ ਸਨ। ਲਹਿਣਾ ਸਿੰਘ ਮਜੀਠੀਆ, ਜੋ ਗੁਲਾਬ ਸਿੰਘ ਦੀ ਉੱਚ ਸ਼ਕਤੀ ਵਿੱਚ ਆਸਥਾ ਹੋਣ ਕਾਰਨ ਅਤੇ ਆਪਣੇ ਸਵਾਰਥੀ ਹਿੱਤਾਂ ਕਾਰਨ ਹੀਰਾ ਸਿੰਘ ਦੇ ਨਾਲ ਖੜ੍ਹਨ ਲਈ ਸਹਿਮਤ ਹੋ ਗਿਆ ਸੀ, ਹੁਣ ਗੁਲਾਬ ਸਿੰਘ ਦੇ ਆਉਣ ਤੇ ਉਹਦੇ ਪ੍ਰਭਾਵ ਅਧੀਨ ਆਪਣੇ ਆਪ ਨੂੰ ਹੀਰਾ ਸਿੰਘ ਦਾ ਮਿੱਤਰ ਦਰਸਾਉਣ ਲੱਗ ਪਿਆ ਸੀ। ਹਾਲਾਂਕਿ ਹੀਰਾ ਸਿੰਘ ਉਸ ਤੋਂ ਦਿਲੋਂ ਇਤਬਾਰ ਨਹੀਂ ਕਰਦਾ ਸੀ। ਉਹ ਆਪਣੇ ਖਿਲਾਫ ਸਾਜ਼ਿਸ਼ ਰਚਣ ਵਾਲੇ ਸੰਭਾਵਿਤ ਬੰਦਿਆਂ ਵਿੱਚ ਉਸ ਨੂੰ ਸ਼ੁਮਾਰ ਕਰਦਾ ਸੀ ਅਤੇ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਸੀ। ਰਾਜਾ ਸੁਚੇਤ ਸਿੰਘ, ਜੋ ਕਿ ਡੋਗਰਾ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ, ਆਪਣੇ ਮਨ ਵਿੱਚ ਆਪਣੇ ਭਤੀਜੇ ਹੀਰਾ ਸਿੰਘ ਪ੍ਰਤੀ ਦਵੈਸ਼ ਭਾਵਨਾ ਰੱਖਦਾ ਸੀ।
ਹੀਰਾ ਸਿੰਘ ਦੇ ਹੱਥ ਵਜ਼ਾਰਤ ਆ ਜਾਣ ਤੇ ਉਹ ਦਿਲੋਂ ਖੁਸ਼ ਨਹੀਂ ਸੀ। ਸੁਚੇਤ ਸਿੰਘ ਅਤੇ ਪੰਡਤ ਜੱਲਾ ਵਿਚਕਾਰ ਬੜੇ ਲੰਮੇ ਅਰਸੇ ਤੋਂ ਵੈਰ ਚੱਲਿਆ ਆ ਰਿਹਾ ਸੀ ਅਤੇ ਹੀਰਾ ਸਿੰਘ ਨੇ ਪੰਡਤ ਜੱਲੇ ਨੂੰ ਆਪਣਾ ਮੁਖਤਿਆਰ ਬਣਾ ਰੱਖਿਆ ਸੀ। ਸੁਚੇਤ ਸਿੰਘ ਆਪਣੀ ਚੜ੍ਹਦੀ ਜਵਾਨੀ ਵੇਲੇ ਤੋਂ ਹੀ ਪੂਰਾ ਅਯਾਸ਼ ਸੀ। ਉਹ ਸੂਰਾ ਅਤੇ ਸੁੰਦਰੀ ਦਾ ਪੂਰਾ ਸ਼ੌਕੀਨ ਸੀ। ਆਪਣੇ ਵੱਡੇ ਭਰਾ ਧਿਆਨ ਸਿੰਘ ਵਾਂਗ ਉਸ ਉਹ ਵੀ ਮਾੜੇ ਇਰਾਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਆਇਆ ਸੀ। ਆਪਣੀਆਂ ਮੋਮੋਂ ਠੱਗਣੀਆਂ ਗੱਲਾਂ ਨਾਲ ਉਸਨੇ ਮਹਾਰਾਜਾ ਰਣਜੀਤ ਸਿੰਘ ਦੀ ਨਜ਼ਰ ਵਿੱਚ ਆਕਰਸ਼ਣ ਬਣਾ ਲਿਆ ਅਤੇ ਉਸਦੀ ਸਰਪ੍ਰਸਤੀ ਦਾ ਫਾਇਦਾ ਉਠਾ ਕੇ ਬਹੁਤ ਸਾਰੀਆਂ ਮੁਜਰਮਾਨਾ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਜੇ ਦੀ ਸਰਪ੍ਰਸਤੀ ਕਾਰਨ ਉਹਨਾਂ ਨੂੰ ਇਸ ਗੱਲ ਦੀ ਖੁੱਲ੍ਹੀ ਛੁੱਟੀ ਮਿਲ ਗਈ ਸੀ ਕਿ ਉਹ ਜਦੋਂ ਮਰਜ਼ੀ ਜਨਾਨਾ ਖਾਨੇ ਵਿੱਚ ਜਾ ਆ ਜਾ ਸਕਦੇ ਸਨ ਅਤੇ ਉਹਨਾਂ ਨੇ ਇਸ ਖੁੱਲ੍ਹ ਦਾ ਹਰ ਤਰ੍ਹਾਂ ਨਾਲ ਪੂਰਾ ਫਾਇਦਾ ਉਠਾਇਆ। ਜਨਾਨ ਖਾਨੇ ਨੂੰ ਇਹਨਾਂ ਲੋਕਾਂ ਨੇ ਸਾਜ਼ਿਸ਼ਾਂ ਦਾ ਅੱਡਾ ਬਣਾ ਰੱਖਿਆ ਸੀ। ਜਨਾਨ ਖਾਨੇ ਦੇ ਹੀ ਇੱਕ ਕਮਰੇ ਵਿੱਚ ਸੁਚੇਤ ਸਿੰਘ ਅਤੇ ਪੰਡਤ ਜੱਲੇ ਦਾ ਮੇਲ ਜੋਲ ਹੋਇਆ ਸੀ, ਜੋ ਉਸ ਵਾਂਗ ਹੀ ਜਨਾਨੜਾ ਬਣਨ ਦੀ ਦੌੜ ਵਿੱਚ ਸੀ ਅਤੇ ਉਸ ਦੇ ਸਵਾਰਥੀ ਹਿੱਤ ਵੀ ਸੁਚੇਤ ਸਿੰਘ ਵਾਲੇ ਹੀ ਸਨ। ਇਸ ਤਰ੍ਹਾਂ ਇਹਨਾਂ ਦੋਵਾਂ ਮੌਕਾ ਪ੍ਰਸਤਾਂ ਵਿੱਚ ਆਪਸੀ ਨਫ਼ਰਤ ਪੈਦਾ ਹੋਈ ਅਤੇ ਲਗਾਤਾਰ ਵੱਧਦੀ ਗਈ। ਹੁਣ ਇਹ ਨਫ਼ਰਤ ਖੁੱਲ੍ਹੇ ਰੂਪ ਵਿੱਚ ਜ਼ਹਿਰ ਜ਼ਾਹਿਰ ਹੋਣ ਲੱਗ ਪਈ ਸੀ ਅਤੇ ਫੁੱਟ ਕੇ ਬਾਹਰ ਆਉਣ ਲੱਗ ਪਈ ਸੀ। ਹੁਣ ਇਸ ਵਿਸਫੋਟਕ ਸਥਿਤੀ ਦਾ ਕਾਰਨ ਇਹ ਸੀ ਕਿ ਸੁਚੇਤ ਸਿੰਘ ਕਿੰਨੇ ਹੀ ਵਰ੍ਹਿਆਂ ਤੋਂ ਜਨਾਨ ਖਾਨੇ ਵਿਚਲੀ ਵਿਚਲੀਆਂ ਕਈ ਗੋਲੀਆਂ ਅਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਕਈ ਵਿਧਵਾਵਾਂ ਦਾ ਬੜਾ ਚਹੇਤਾ ਬਣਿਆ ਹੋਇਆ ਸੀ। ਪਰ ਉਹ ਇਸ ਵੇਲੇ ਉਹ ਮਹਾਰਾਜਾ ਦਲੀਪ ਸਿੰਘ ਦੀ ਮਾਂ ਰਾਣੀ ਜਿੰਦਾਂ ਦਾ ਕੁਝ ਵਿਸ਼ੇਸ਼ ਆਦਰ ਮਾਣ ਕਰਨ ਲੱਗ ਗਿਆ ਸੀ। ਰਾਣੀ ਵੀ ਬਦਲੇ ਵਿੱਚ ਉਸ ਨੂੰ ਓਨਾ ਹੀ ਸਤਿਕਾਰ ਦਿੰਦੀ ਸੀ। ਇਸ ਮੋੜਵੇਂ ਸਤਿਕਾਰ ਦੀ ਬਦੌਲਤ ਹੀ ਉਹ ਵਜ਼ੀਰ ਬਣਨ ਦੀਆਂ ਉਮੀਦਾਂ ਲਾਈ ਬੈਠਾ ਸੀ। ਸੁਚੇਤ ਸਿੰਘ ਦੀ ਰਾਣੀ ਨਾਲ ਇਹ ਨੇੜਤਾ ਅਤੇ ਇਸ ਦੇ ਸੰਭਾਵਿਤ ਸਿੱਟਿਆਂ ਨੇ ਜੱਲੇ ਪੰਡਤ ਦੇ ਮਨ ਵਿਚਲੀ ਨਫ਼ਰਤ ਵਿੱਚ ਹੋਰ ਕੁੜੱਤਣ ਭਰ ਦਿੱਤੀ। ਉਸ ਨੂੰ ਲੱਗਿਆ ਜਿਵੇਂ ਉਸ ਦੇ ਹੱਕ ਖੋਹ ਕੇ ਸੁਚੇਤ ਸਿੰਘ ਨੂੰ ਦੇਣ ਦੀ ਸਾਜ਼ਿਸ਼ ਰਚੀ ਜਾ ਰਹੀ ਹੋਵੇ। ਜੱਲੇ ਨੇ ਆਪਣੀ ਇਹ ਸ਼ੰਕਾ ਹੀਰਾ ਸਿੰਘ ਨਾਲ ਸਾਂਝੀ ਕੀਤੀ। ਹੀਰਾ ਸਿੰਘ ਪਹਿਲਾਂ ਹੀ ਡਰਿਆ ਬੈਠਾ ਸੀ। ਉਸ ਨੂੰ ਆਪਣੇ ਚਾਚੇ ਗੁਲਾਬ ਸਿੰਘ ਦੇ ਇਰਾਦੇ ਕੋਈ ਨੇਕ ਨਹੀਂ ਮਹਿਸੂਸ ਹੋ ਰਹੇ ਸਨ ਅਤੇ ਉਹ ਆਪਣੇ ਵਜ਼ੀਰੀ ਦੀ ਕੁਰਸੀ ਨੂੰ ਖਤਰੇ ਵਿੱਚ ਮਹਿਸੂਸ ਕਰ ਰਿਹਾ ਸੀ। ਖੈਰ, ਹੁਣ ਸੁਚੇਤ ਸਿੰਘ ਨੂੰ ਰਾਣੀ ਜਿੰਦਾਂ ਦੀ ਹਮਾਇਤ ਸੀ। ਰਾਣੀ ਦੇ ਵੱਡੇ ਭਰਾ ਜਵਾਹਰ ਸਿੰਘ ਅਤੇ ਹੋਰ ਕਈ ਸਰਦਾਰਾਂ ਦਾ ਸਹਿਯੋਗ ਸੀ। ਅੰਦਰੋਂ ਅੰਦਰੀ ਜਵਾਹਰ ਸਿੰਘ ਵੀ ਵਜ਼ੀਰ ਬਣਨ ਦੀ ਇੱਛਾ ਮਨ ਵਿੱਚ ਲਈ ਫਿਰਦਾ ਸੀ। ਇਸ ਤੋਂ ਪਹਿਲਾਂ ਕਿ ਇਹ ਮਨਸੂਬਾ ਪੂਰੀ ਤਰ੍ਹਾਂ ਨਾਲ ਸਿਰੇ ਚੜ੍ਹਦਾ, ਸੁਚੇਤ ਸਿੰਘ ਆਪਣੇ ਤੈਅਸ਼ੁਦਾ ਸਨਮਾਨ ਨੂੰ ਹਾਸਲ ਕਰਨ ਲਈ ਕੁਝ ਵਧੇਰੇ ਹੀ ਬੇਸਬਰਾ ਹੋ ਗਿਆ। ਸੁਚੇਤ ਸਿੰਘ ਨੇ ਜਵਾਹਰ ਸਿੰਘ ਨਾਲ ਸਲਾਹ ਬਣਾਈ ਕਿ ਮਹਾਰਾਜਾ ਦਲੀਪ ਸਿੰਘ ਨੂੰ ਹਾਥੀ 'ਤੇ ਬਿਠਾ ਕੇ ਖਾਲਸਾ ਫੌਜ ਦੇ ਦਰਮਿਆਨ ਲਿਜਾਇਆ ਜਾਵੇ ਅਤੇ ਫੌਜ ਨੂੰ ਇਹ ਸ਼ਿਕਾਇਤ ਲਗਾਈ ਜਾਵੇ ਕਿ ਮਹਾਰਾਜਾ ਦਲੀਪ ਸਿੰਘ ਵਜ਼ੀਰ ਹੀਰਾ ਸਿੰਘ ਦੇ ਹੱਥਾਂ ਵਿੱਚ ਸੁਰੱਖਿਅਤ ਨਹੀਂ ਅਤੇ ਹੀਰਾ ਸਿੰਘ ਬਾਲਕ ਦਲੀਪ ਸਿੰਘ ਨਾਲ ਬਹੁਤ ਸਖਤ ਸਲੂਕ ਕਰਦਾ ਹੈ। ਨਾਲ ਹੀ ਫੌਜ ਨੂੰ ਤਨਖਾਹਾਂ ਵਿੱਚ ਭਾਰੀ ਵਾਧੇ ਦਾ ਲਾਲਚ ਦਿੱਤਾ ਜਾਵੇ। ਹੋ ਸਕਦਾ ਹੈ ਕਿ ਫੌਜ ਹੀਰਾ ਸਿੰਘ ਤੋਂ ਵਜ਼ਾਰਤ ਖੋਹ ਕੇ ਸੁਚੇਤ ਸਿੰਘ ਜਾਂ ਜਵਾਹਰ ਸਿੰਘ ਨੂੰ ਵਜ਼ੀਰ ਬਣਾ ਦੇਵੇ। ਪਰ ਗੱਲ ਇਸ ਤਰ੍ਹਾਂ ਵਾਪਰੀ ਕਿ ਸ਼ਾਮ ਢਲਣ ਤੋਂ ਬਾਅਦ ਕੁਵੇਲੇ ਜਿਹੇ ਜਦੋਂ ਜਵਾਹਰ ਸਿੰਘ ਬਾਲਕ ਦਲੀਪ ਸਿੰਘ ਨੂੰ ਹਾਥੀ ਤੇ ਬਿਠਾ ਕੇ ਫੌਜੀ ਛਾਉਣੀ ਵੱਲ ਜਾ ਰਿਹਾ ਸੀ ਤਾਂ ਫੌਜ ਨੂੰ ਉਸਦੀ ਨੀਅਤ ਤੇ ਸ਼ੱਕ ਪੈ ਗਿਆ। ਉਧਰੋਂ ਫੌਜ ਵਿੱਚ ਇਹ ਅਫਵਾਹ ਫੈਲਾ ਦਿੱਤੀ ਗਈ ਕਿ ਜਵਾਹਰ ਸਿੰਘ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਦੇ ਸਪੁਰਦ ਕਰਨ ਲਈ ਪੰਜਾਬੋਂ ਕੱਢ ਕੇ ਅੰਗਰੇਜ਼ੀ ਰਾਜ ਵਿੱਚ ਲਿਜਾ ਰਿਹਾ ਹੈ। ਫੌਜੀਆਂ ਨੇ ਉਸ ਨੂੰ ਹਾਥੀ ਤੋਂ ਉਤਰਨ ਦਾ ਹੁਕਮ ਦਿੱਤਾ। ਦਲੀਪ ਸਿੰਘ ਨੂੰ ਵੀ ਉਤਾਰ ਲਿਆ ਗਿਆ। ਦੋਵਾਂ ਨੂੰ ਫੌਜ ਨੇ ਸਾਰੀ ਰਾਤ ਆਪਣੀ ਕਰੜੀ ਨਿਗਰਾਨੀ ਹੇਠ ਰੱਖਿਆ ਤੇ ਆਖਿਆ ਕਿ ਉਹ ਆਪਣਾ ਫੈਸਲਾ ਕੱਲ੍ਹ ਸਵੇਰੇ ਸੁਣਾਉਣਗੇ। ਰਾਤੋਂ ਰਾਤ ਫੌਜ ਨੇ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ। ਫੌਜ ਦੇ ਪੰਚਾਂ ਦੀ ਮੀਟਿੰਗ ਬੁਲਾਈ ਗਈ ਅਤੇ ਹਰ ਬਟਾਲੀਅਨ ਦੇ ਆਪਣੇ ਪੱਧਰ ਤੇ ਮੀਟਿੰਗ ਕੀਤੀ। ਗੱਲ ਇਉਂ ਹੋਈ ਕਿ ਹੀਰਾ ਸਿੰਘ ਦੀ ਮਿੱਤਰ ਮੰਡਲੀ ਹਰ ਮੀਟਿੰਗ ਵਿੱਚ ਘੁਸਪੈਠ ਕਰ ਗਈ। ਦਿਨ ਚੜ੍ਹਦੇ ਤੱਕ ਫੌਜ ਨੇ ਫੈਸਲਾ ਕਰ ਲਿਆ ਕਿ ਜੋ ਕੁਝ ਵੀ ਵਾਪਰਿਆ ਹੈ, ਉਹ ਸਾਰਾ ਕੁਝ ਵਜ਼ੀਰ ਹੀਰਾ ਸਿੰਘ ਨੂੰ ਦੱਸ ਦਿੱਤਾ ਜਾਵੇ ਅਤੇ ਅੱਗੋਂ ਲਈ ਵਜ਼ੀਰ ਹੀਰਾ ਸਿੰਘ ਜੋ ਵੀ ਨਿਰਦੇਸ਼ ਦੇਵੇਗਾ, ਉਸ ਦਾ ਪਾਲਣ ਕੀਤਾ ਜਾਵੇ। ਫੌਰੀ ਤੌਰ ਤੇ ਸਾਰੀ ਗੱਲਬਾਤ ਬਾਰੇ ਇਹ ਸੁਨੇਹਾ ਹੀਰਾ ਸਿੰਘ ਨੂੰ ਭੇਜ ਦਿੱਤਾ ਗਿਆ, ਜਿਸ ਦਾ ਹੀਰਾ ਸਿੰਘ ਨੇ ਬੜਾ ਸ਼ਾਨਦਾਰ ਮੋੜਵਾਂ ਸੁਨੇਹਾ ਭੇਜਿਆ। ਆਪਣੇ ਸੁਨੇਹੇ ਵਿੱਚ ਹੀਰਾ ਸਿੰਘ ਨੇ ਫੌਜ ਦੀ ਸਿਆਣਪ ਅਤੇ ਵਫਾਦਾਰੀ ਦੀ ਖੂਬ ਤਾਰੀਫ ਕੀਤੀ ਕਿ ਫੌਜ ਨੇ ਜਵਾਹਰ ਸਿੰਘ ਦੀ ਸਾਜ਼ਿਸ਼ ਨਾਕਾਮ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਫੌਜ ਨੇ ਜਵਾਹਰ ਸਿੰਘ ਦੀ ਚਾਲ ਉੱਪਰ ਪਾਣੀ ਫੇਰ ਦਿੱਤਾ ਹੈ, ਨਹੀਂ ਤਾਂ ਜਵਾਹਰ ਸਿੰਘ ਨੇ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ੀ ਰਾਜ ਵਿੱਚ ਲਿਜਾ ਕੇ ਅੰਗਰੇਜ਼ਾਂ ਦੇ ਹਵਾਲੇ ਕਰ ਦੇਣਾ ਸੀ। ਫੌਜ ਨੇ ਪੰਜਾਬ ਦਾ ਕਰੋੜਾਂ ਰੁਪਈਆ ਬਚਾ ਲਿਆ, ਖੂਨ ਖਰਾਬਾ ਹੋਣ ਤੋਂ ਬਚਾ ਲਿਆ ਹੈ, ਕਿਉਂਕਿ ਜੇਕਰ ਇਸ ਗੱਦਾਰ ਦੀ ਸਾਜ਼ਿਸ਼ ਸਿਰੇ ਚੜ੍ਹ ਜਾਂਦੀ ਤਾਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਅਗਲੀ ਸਵੇਰ ਇਹ ਮੋੜਵਾਂ ਸੁਨੇਹਾ ਫੌਜ ਕੋਲ ਪਹੁੰਚ ਗਿਆ। ਵਜ਼ੀਰ ਹੀਰਾ ਸਿੰਘ ਖੁਦ ਫੌਜ ਕੋਲ ਆਇਆ ਅਤੇ ਫੌਜ ਨੂੰ ਬੜੇ ਕੀਮਤੀ ਤੋਹਫੇ ਵੀ ਦਿੱਤੇ। ਹੀਰਾ ਸਿੰਘ ਨੇ ਫੌਜ ਨੂੰ ਕਿਹਾ ਕਿ ਜਵਾਹਰ ਸਿੰਘ ਅਤੇ ਉਸਦੇ ਸਾਥੀਆਂ ਨੂੰ ਛੱਡ ਦੇਵੇ, ਕਿਉਂਕਿ ਮਹਾਰਾਜਾ ਦਲੀਪ ਸਿੰਘ ਨੇ ਵਜ਼ੀਰ ਹੀਰਾ ਸਿੰਘ ਅੱਗੇ ਇਹ ਇੱਛਾ ਪ੍ਰਗਟਾਈ ਹੈ ਕਿ ਇਹਨਾਂ ਤੇ ਰਹਿਮ ਖਾ ਕੇ ਇਹਨਾਂ ਨੂੰ ਛੱਡ ਦਿੱਤਾ ਜਾਵੇ। ਪਰ ਫੌਜ ਚਾਹੁੰਦੀ ਸੀ ਕਿ ਜਵਾਹਰ ਸਿੰਘ ਨਾਲ ਇੰਨਾ ਉਦਾਰਤਾ ਭਰਿਆ ਵਰਤਾਓ ਨਾ ਕੀਤਾ ਜਾਵੇ। ਫੌਜ ਨੇ ਇਹ ਭੇਤ ਵੀ ਖੋਲ੍ਹ ਦਿੱਤਾ ਕਿ ਇਹ ਸਾਰਾ ਕੁਝ ਸੁਚੇਤ ਸਿੰਘ ਦੇ ਇਸ਼ਾਰੇ ਤੇ ਹੋਇਆ ਹੈ ਅਤੇ ਜਵਾਹਰ ਸਿੰਘ ਤੇ ਸੁਚੇਤ ਸਿੰਘ ਆਪਸ ਵਿੱਚ ਰਲੇ ਹੋਏ ਹਨ। ਹੀਰਾ ਸਿੰਘ ਫੌਜ ਦੀ ਗੱਲ ਵੀ ਨਹੀਂ ਸੁਣਨੀ ਚਾਹੁੰਦਾ ਸੀ ਅਤੇ ਇਹ ਵੀ ਚਾਹੁੰਦਾ ਸੀ ਕਿ ਜਵਾਹਰ ਸਿੰਘ ਨੂੰ ਕੋਈ ਸਖਤ ਸਜ਼ਾ ਨਾ ਦਿੱਤੀ ਜਾਵੇ। ਉਸ ਨੇ ਫਿਲਹਾਲ ਇਹ ਹੁਕਮ ਦਿੱਤਾ ਕਿ ਜਵਾਹਰ ਸਿੰਘ ਨੂੰ ਸੰਗਲਾਂ ਨਾਲ ਬੰਨ੍ਹ ਕੇ ਕਾਲ ਕੋਠੀ ਵਿੱਚ ਸੁੱਟ ਦਿੱਤਾ ਜਾਵੇ। ਸੁਚੇਤ ਸਿੰਘ ਦੀ ਤਾਕਤ ਅਤੇ ਪ੍ਰਭਾਵ ਤੋਂ ਹੀਰਾ ਸਿੰਘ ਡਰ ਗਿਆ। ਨਾਲੇ ਸੁਚੇਤ ਸਿੰਘ ਦੇ ਵੱਡੇ ਭਰਾ ਗੁਲਾਬ ਸਿੰਘ ਦੀ ਸਿਫਾਰਸ਼ ਹੀ ਉਸ ਨੂੰ ਬਚਾਉਣ ਲਈ ਕਾਫੀ ਸੀ। ਇਸ ਕਰਕੇ ਸੁਚੇਤ ਸਿੰਘ ਵੀ ਸਰੀਰਕ ਸਜ਼ਾ ਤੋਂ ਬਚ ਗਿਆ, ਪਰ ਆਪਣੀ ਨਾਰਾਜ਼ਗੀ ਅਤੇ ਬੇਭਰੋਸਗੀ ਦਰਸਾਉਣ ਲਈ ਵਜ਼ੀਰ ਨੇ ਹੁਕਮ ਦਿੱਤਾ ਕਿ ਸੁਚੇਤ ਸਿੰਘ ਦੀਆਂ ਦੋ ਬਟਾਲੀਅਨਾਂ ਜੋ ਪੱਕੇ ਤੌਰ 'ਤੇ ਕਿਲ੍ਹੇ ਵਿੱਚ ਡੇਰਾ ਜਮਾਈ ਬੈਠੀਆਂ ਹਨ, ਉਹਨਾਂ ਨੂੰ ਕਿਲ੍ਹੇ 'ਚੋਂ ਕੱਢ ਦਿੱਤਾ ਜਾਵੇ। ਜੋ ਸੁਚੇਤ ਸਿੰਘ ਦੇ ਇਹ ਸੈਨਿਕ ਹੁਕਮ ਅਨੁਸਾਰ ਜਗ੍ਹਾ ਛੱਡਣ ਤੋਂ ਆਨਾਕਾਨੀ ਕਰਨ ਤਾਂ ਉਹਨਾਂ ਦੇ ਹਥਿਆਰ ਖੋਹ ਲਏ ਜਾਣ ਅਤੇ ਉਹਨਾਂ ਨੂੰ ਜ਼ਬਰਦਸਤੀ ਕਿਲ੍ਹੇ ਤੋਂ ਕੱਢ ਦਿੱਤਾ ਜਾਵੇ। ਇਸੇ ਸਮੇਂ ਹੀ ਇਹ ਆਦੇਸ਼ ਜਾਰੀ ਕੀਤਾ ਗਿਆ ਕਿ ਰਾਜਾ ਸੁਚੇਤ ਸਿੰਘ ਜਾਂ ਉਸਦਾ ਕੋਈ ਵੀ ਸਾਥੀ ਵਜ਼ੀਰ ਦੀ ਇਜਾਜ਼ਤ ਤੋਂ ਬਗੈਰ ਕਿਲ੍ਹੇ ਅੰਦਰ ਨਹੀਂ ਆ ਜਾ ਸਕਦਾ। ਅਪਜਾ ਅਪਮਾਨਜਨਕ ਆਦੇਸ਼ਾਂ ਨੇ ਸੁਚੇਤ ਸਿੰਘ ਨੂੰ ਬਹੁਤ ਦੁਖੀ ਕੀਤਾ। ਮਹਾਰਾਣੀ ਜਿੰਦਾਂ ਦੀ ਹਾਜ਼ਰੀ ਵਿੱਚ ਇਸ ਹੁਕਮ ਨੂੰ ਸੁਣਾਇਆ ਜਾਣਾ ਉਸ ਨੂੰ ਹੋਰ ਵੀ ਅਪਨ ਅਪਮਾਨਜਨਕ ਲੱਗਾ। ਕਿਲ੍ਹੇ ਤੋਂ ਬਾਹਰ ਕੱਢੇ ਜਾਣ ਕਾਰਨ ਹੁਣ ਉਹ ਤਾਂ ਨਾ ਤਾਂ ਕਦੇ ਰਾਣੀ ਦੇ ਦਰਸ਼ਨ ਕਰ ਸਕੇਗਾ ਸਕੇਗਾ ਅਤੇ ਨਾ ਹੀ ਉਸ ਨਾਲ ਕੋਈ ਸਲਾਹ ਮਸ਼ਵਰਾ ਕਰ ਸਕੇਗਾ। ਉਸ ਦੀ ਨਿਰਾਸ਼ਾ ਦੀ ਕੋਈ ਹੱਦ ਨਾ ਰਹੀ। ਉਸ ਨੂੰ ਹੀਰਾ ਸਿੰਘ ਦੀ ਤਾਕਤ ਅਤੇ ਪ੍ਰਭਾਵ ਦੀ ਜਾਣਕਾਰੀ ਸੀ। ਉੱਧਰੋਂ ਉਸ ਦੇ ਭਰਾ ਗੁਲਾਬ ਸਿੰਘ ਦੇ ਵੀ ਲਗਾਤਾਰ ਇਹੋ ਸੁਨੇਹੇ ਆ ਰਹੇ ਸਨ ਕਿ ਹਾਲ ਦੀ ਘੜੀ ਉਹ ਚੁੱਪ ਰਹਿਣਾ ਹੀ ਠੀਕ ਸੀ। ਇਸ ਸਮੇਂ ਦੌਰਾਨ ਰਾਜਾ ਗੁਲਾਬ ਸਿੰਘ ਨੇ ਜੰਮੂ ਲਈ ਕੂਚ ਕਰ ਦਿੱਤਾ। ਪ੍ਰਤੱਖ ਤੌਰ 'ਤੇ ਉਸ ਨੇ ਜੰਮੂ ਲਈ ਕੂਚ ਕਰਨ ਪਿੱਛੇ ਇੱਕੋ ਇੱਕ ਉਦੇਸ਼ ਆਪਣੇ ਭਰਾ ਸੁਚੇਤ ਸਿੰਘ ਨੂੰ ਲਾਹੌਰ ਤੋਂ ਬਾਹਰ ਕੱਢਣਾ ਸੀ, ਤਾਂ ਕਿ ਲਾਹੌਰ ਦਰਬਾਰ ਨੂੰ ਕਿਸੇ ਗੜਬੜ ਦੇ ਖਤਰੇ ਤੋਂ ਬਚਾ ਕੇ ਰੱਖਿਆ ਜਾਵੇ। ਆਪਣੇ ਨਿੱਜੀ ਟਿਕਾਣੇ ਜੰਮੂ ਪਰਤਣ ਪਿੱਛੇ ਉਸਦਾ ਇੱਕ ਸਵਾਰਥੀ ਕਾਰਨ ਵੀ ਸੀ। ਉਸ ਨੇ ਇੱਕ ਵਾਰ ਫਿਰ ਲਾਹੌਰ ਦਾ ਖਜ਼ਾਨਾ ਲੁੱਟ ਲਿਆ ਸੀ। ਹੀਰਾ ਸਿੰਘ ਨੇ ਖਜ਼ਾਨੇ ਦਾ ਇੱਕ ਖਾਸ ਹਿੱਸਾ ਆਪਣੇ ਲਈ ਵੱਖਰਾ ਕੱਢ ਰੱਖਿਆ ਸੀ। ਗੁਲਾਬ ਸਿੰਘ ਨੇ ਉਸ ਨੂੰ ਕਾਬੂ ਕਰ ਲਿਆ। ਇਸ ਤੋਂ ਇਲਾਵਾ ਉਹ ਆਪਣੇ ਵੱਡੇ ਭਰਾ ਯਾਨੀ ਕਿ ਹੀਰਾ ਸਿੰਘ ਦੇ ਪਿਤਾ ਰਾਜਾ ਧਿਆਨ ਸਿੰਘ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਚੁੱਕ ਕੇ ਲੈ ਗਿਆ। ਹੁਣ ਉਸ ਨੂੰ ਮੌਕਾ ਲੱਭ ਗਿਆ ਸੀ ਕਿ ਜੋ ਵੀ ਹੱਥ ਲੱਗੇ ਆਪਣੇ ਪਰਿਵਾਰ ਲਈ ਜੰਮੂ ਲੈ ਜਾਵੇ ਅਤੇ ਲਾਹੌਰ ਨੂੰ ਖਾਲੀ ਕਰ ਦਿੱਤਾ ਜਾਵੇ। ਇਹ ਵੀ ਸੰਭਵ ਹੈ ਕਿ ਉਸ ਨੇ ਇਹ ਸਾਰੀ ਢੋਆ ਢੁਆਈ ਹੀਰਾ ਸਿੰਘ ਦੀ ਸਹਿਮਤੀ ਨਾਲ ਕੀਤੀ ਹੋਵੇ, ਕਿਉਂਕਿ ਹੀਰਾ ਸਿੰਘ ਨੂੰ ਵੀ ਲੱਗਦਾ ਸੀ ਕਿ ਰਾਜਨੀਤੀ ਵਿੱਚ ਗੱਦੀ ਖੁੱਸਦਿਆਂ ਪਤਾ ਨਹੀਂ ਲੱਗਦਾ, ਜੋ ਵੀ ਆਪਣੇ ਡੋਗਰਾ ਪਰਿਵਾਰ ਕੋਲ ਭੇਜ ਦਿੱਤਾ ਜਾਵੇ। ਹੀਰਾ ਸਿੰਘ ਅਤੇ ਪੰਡਤ ਜੱਲੇ ਨੂੰ ਭਵਿੱਖ ਦੇ ਰਾਜ ਤੰਤਰ ਬਾਰੇ ਪੂਰੀਆਂ ਹਦਾਇਤਾਂ ਦੇਣ ਤੋਂ ਬਾਅਦ ਰਾਜਾ ਗੁਲਾਬ ਸਿੰਘ ਅਤੇ ਭਰਾ ਸੁਚੇਤ ਸਿੰਘ ਅਤੇ ਆਪਣੀ ਦੋ ਹਜ਼ਾਰ ਸੈਨਾ ਸਮੇਤ ਜੰਮੂ ਲਈ ਚੱਲ ਪਿਆ। ਲਾਹੌਰੋਂ ਚੋਰੀ ਕੀਤੀਆਂ ਵਸਤੂਆਂ ਅਤੇ ਖਜ਼ਾਨੇ ਨਾਲ ਲੱਦਿਆ ਇਹ ਕਾਫਲਾ ਫੌਜੀ ਮਾਰਚ ਘੱਟ ਲੱਗ ਰਿਹਾ ਸੀ, ਵਪਾਰੀਆਂ ਦਾ ਕਾਰਵਾਂ ਵਧੇਰੇ ਲੱਗ ਰਿਹਾ ਸੀ। ਜੰਮੂ ਪਹੁੰਚ ਕੇ ਰਾਜਾ ਗੁਲਾਬ ਸਿੰਘ ਨੇ ਸਭ ਤੋਂ ਪਹਿਲਾਂ ਆਪਣੇ ਭਰਾ ਸੁਚੇਤ ਸਿੰਘ ਦੀ ਖਾਹਿਸ਼ਾਂ ਅਤੇ ਲੋੜਾਂ ਵੱਲ ਧਿਆਨ ਦਿੱਤਾ। ਉਸ ਨੇ ਸੁਚੇਤ ਸਿੰਘ ਨਾਲ ਦਿਲੀ ਹਮਦਰਦੀ ਜ਼ਾਹਿਰ ਕੀਤੀ, ਉਸ ਨੂੰ ਹੌਸਲਾ ਦਿੱਤਾ ਅਤੇ ਉਸ ਨੂੰ ਕਿਹਾ ਕਿ ਵੱਡਾ ਭਰਾ ਹੋਣ ਦੇ ਨਾਤੇ ਉਹ ਉਸ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਦਿਲੋਂ ਮਹਿਸੂਸ ਕਰਦਾ ਸੀ।
ਰਾਜਾ ਸੁਚੇਤ ਸਿੰਘ ਦੇ ਕੋਈ ਔਲਾਦ ਨਹੀਂ ਸੀ, ਪਰ ਰਾਜਾ ਗੁਲਾਬ ਸਿੰਘ ਦੇ ਚਾਰ ਪੁੱਤਰ ਸਨ, ਤਿੰਨ ਜਾਇਜ਼ ਅਤੇ ਇੱਕ ਨਾਜਾਇਜ਼। ਗੁਲਾਬ ਸਿੰਘ ਨੇ ਆਪਣੇ ਭਰਾ ਸੁਚੇਤ ਸਿੰਘ ਨੂੰ ਸਲਾਹ ਦਿੱਤੀ ਕਿ ਉਹ ਉਸ ਦੇ ਇੱਕ ਪੁੱਤਰ ਨੂੰ ਗੋਦ ਲੈ ਲਵੇ ਅਤੇ ਆਪਣਾ ਵਾਰਸ ਬਣਾ ਲਵੇ। ਸੁਚੇਤ ਸਿੰਘ ਇਸ ਗੱਲ ਨਾਲ ਸਹਿਮਤ ਹੋ ਗਿਆ। ਉਸ ਨੇ ਰਾਜਾ ਗੁਲਾਬ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਮੀਆਂ ਰਣਬੀਰ ਸਿੰਘ, ਪ੍ਰਚਲਿਤ ਨਾਮ ਮੀਆਂ ਪੁੰਨੂ ਨੂੰ ਗੋਦ ਲੈ ਲਿਆ। ਇਸ ਮੁੰਡੇ ਨੂੰ ਜਨਤਕ ਤੌਰ 'ਤੇ ਰਾਜਾ ਸੁਚੇਤ ਸਿੰਘ ਦਾ ਗੋਦ ਲਿਆ ਪੁੱਤਰ ਅਤੇ ਉਸ ਦੀਆਂ ਸਾਰੀਆਂ ਜ਼ਮੀਨਾਂ ਜਾਇਦਾਦ ਜਾਇਦਾਦਾਂ ਦਾ ਵਾਰਸ ਐਲਾਨਿਆ ਗਿਆ। ਆਪਣੀ ਲੰਮਾ ਸਮਾਂ ਪਹਿਲਾਂ ਹੀ ਸੋਚੀ ਹੋਈ ਇਹ ਖਾਹਿਸ਼ ਪੂਰੀ ਕਰਕੇ ਗੁਲਾਬ ਸਿੰਘ ਨੇ ਲਾਹੌਰ ਵਿਚਲੇ ਆਪਣੇ ਡੋਗਰਾ ਧੜੇ ਦੇ ਹਿੱਤਾਂ ਬਾਰੇ ਆਪਣੀਆਂ ਸੋਚਾਂ ਦੀਆਂ ਮੁਹਾਰਾਂ ਮੋੜੀਆਂ। ਉਸ ਨੇ ਇੱਕ ਜਾਅਲੀ ਖਤ ਤਿਆਰ ਕੀਤਾ, ਜਿਸ ਨੂੰ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ ਜਾਣਾ ਸੀ। ਇਸ ਖਤ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕਸ਼ਮੀਰਾ ਸਿੰਘ ਅਤੇ ਪਿਸ਼ੋਰਾ ਸਿੰਘ ਉੱਪਰ ਗੰਭੀਰ ਆਰੋਪ ਲਗਾਏ ਗਏ ਸਨ। ਮਹਾਰਾਜਾ ਰਣਜੀਤ ਸਿੰਘ ਦੇ ਇਹ ਦੋਵੇਂ ਪੁੱਤਰ ਲੋਕਾਂ 'ਚ ਬੜੇ ਪ੍ਰਸਿੱਧ ਸਨ, ਪਰ ਖੱਤ ਵਿੱਚ ਉਹਨਾਂ ਉੱਪਰ ਇਲਜ਼ਾਮ ਲਗਾਇਆ ਗਿਆ ਸੀ ਕਿ ਉਹ ਦੋਵੇਂ ਸੰਧਾਂਵਾਲੀਆਂ ਦੀ ਰਚੀ ਸਾਜ਼ਿਸ਼ ਵਿੱਚ ਸ਼ਾਮਲ ਸਨ, ਜਿਸ ਸਾਜ਼ਿਸ਼ ਦੇ ਸਿੱਟੇ ਵਜੋਂ ਮਹਾਰਾਜਾ ਸ਼ੇਰ ਸਿੰਘ ਅਤੇ ਉਸ ਦਾ ਵਜ਼ੀਰ ਧਿਆਨ ਸਿੰਘ ਮਾਰੇ ਗਏ ਸਨ। ਖੱਤ ਵਿੱਚ ਲਾਏ ਗਏ ਇਲਜ਼ਾਮਾਂ ਦੀ ਗਵਾਹੀ ਇੱਕ ਸ਼ਾਤਰ ਵਿਅਕਤੀ ਕਪੂਰ ਸਿੰਘ ਨੇ ਪਾਈ ਅਤੇ ਲਗਾਏ ਗਏ ਇਲਜ਼ਾਮਾਂ ਦੀ ਪ੍ਰੋੜਤਾ ਕੀਤੀ। ਇਹ ਕਪੂਰ ਸਿੰਘ ਕਦੇ ਸਿਆਲਕੋਟ ਦਾ ਕਾਰਦਾਰ ਜਾਂ ਗਵਰਨਰ ਹੁੰਦਾ ਸੀ, ਜੋ ਰਣਜੀਤ ਸਿੰਘ ਨੇ ਆਪਣੇ ਪੁੱਤਰ ਕਸ਼ਮੀਰਾ ਸਿੰਘ ਨੂੰ ਦੇ ਦਿੱਤਾ ਸੀ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਚਨਾਬ ਦੇ ਪੱਛਮ ਵੱਲ ਦੇ ਸ਼ਹਿਰ ਗੁਜਰਾਂਵਾਲਾ ਦਾ ਕਿਲ੍ਹਾ ਆਪਣੇ ਪੁੱਤਰ ਪਿਸ਼ੌਰਾ ਨੂੰ ਦੇ ਦਿੱਤਾ ਸੀ। ਇਸ ਜਾਅਲੀ ਖੱਤ ਨੂੰ ਸਬੂਤ ਅਤੇ ਕਪੂਰ ਸਿੰਘ ਨੂੰ ਇੱਕ ਨਿਰਵਿਸਾਰਥ ਬਣਾ ਗਵਾਹ ਬਣਾ ਦਰਸਾ ਕੇ ਗੁਲਾਬ ਸਿੰਘ ਨੇ ਲਾਹੌਰ ਦਰਬਾਰ ਤੋਂ ਇਹ ਹੁਕਮ ਹਾਸਲ ਕਰ ਲਿਆ ਕਿ ਉਹਨਾਂ ਦੋਵਾਂ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਅਤੇ ਉਹਨਾਂ ਦੀ ਸਾਰੀ ਜ਼ਮੀਨ ਜਾਇਦਾਦ ਜ਼ਬਤ ਕਰ ਲਈ ਜਾਵੇ। ਇਸ ਲਈ ਗੁਲਾਬ ਸਿੰਘ ਨੇ ਆਪਣੇ ਫੌਜੀ ਦਸਤੇ ਸਿਆਲਕੋਟ ਅਤੇ ਗੁਜਰਾਂਵਾਲਾ ਭੇਜ ਦਿੱਤਾ ਅਤੇ ਦੋਵਾਂ ਭਰਾਵਾਂ ਦੀ ਜ਼ਮੀਨ ਜਾਇਦਾਦ ਉੱਪਰ ਕਬਜ਼ਾ ਕਰ ਲਿਆ। ਗ੍ਰਿਫਤਾਰੀ ਤੋਂ ਬਚਣ ਲਈ ਉਹਨਾਂ ਦੋਵਾਂ ਭਰਾਵਾਂ ਨੇ ਆਪਣੇ ਪਰਿਵਾਰ ਸਮੇਤ ਇੱਕ ਸਿੱਖ ਸਾਧੂ ਦੇ ਡੇਰੇ ਵਿੱਚ ਸ਼ਰਨ ਲਈ। ਉਹਨਾਂ ਦੋਵਾਂ ਭਰਾਵਾਂ ਨੇ ਇੱਕ ਖੱਤ ਗੁਲਾਬ ਸਿੰਘ ਵੱਲ ਕੋਲ ਜੰਮੂ ਭੇਜਿਆ ਅਤੇ ਦੂਜਾ ਖੱਤ ਲਾਹੌਰ ਦਰਬਾਰ ਵਿੱਚ ਭੇਜਿਆ। ਦੋਵਾਂ ਖੱਤਾਂ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਨਿਰਦੋਸ਼ ਦੱਸਿਆ, ਇਸ ਜਾਲਸਾਜ਼ੀ ਦੀ ਨਿਖੇਧੀ ਕੀਤੀ, ਉਹਨਾਂ ਉੱਪਰ ਲਗਾਏ ਗਏ ਦੋਸ਼ਾਂ ਦਾ ਖੰਡਨ ਕੀਤਾ ਅਤੇ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਉਹ ਹਰ ਤਰ੍ਹਾਂ ਦੀ ਮੁਕੱਦਮਾ ਭੁਗਤਣ ਲਈ ਤਿਆਰ ਹਨ। ਉਹਨਾਂ ਨੇ ਇਸ ਗੱਲ ਦੀ ਗਰੰਟੀ ਦਿੱਤੀ ਕਿ ਉਹ ਲਾਹੌਰ ਵਿੱਚ ਹੋਣ ਵਾਲੀ ਕਿਸੇ ਵੀ ਗੜਬੜ ਜਾਂ ਸਾਜ਼ਿਸ਼ ਤੋਂ ਅਸਲੋਂ ਨਿਰਲੇਪ ਹਨ। ਉਹਨਾਂ ਦੀ ਨਾ ਤਾਂ ਪਹਿਲਾਂ ਸਰਕਾਰਾਂ ਨਾਲ ਕੋਈ ਸਾਂਝ ਸੀ ਅਤੇ ਨਾ ਹੀ ਹੁਣ ਵਾਲੀ ਸਰਕਾਰ ਨਾਲ ਕੋਈ ਸਾਂਝ ਹੈ। ਪਰ ਉਹਨਾਂ ਦੀਆਂ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੀਆਂ ਸਾਰੀਆਂ ਕੋਸ਼ਿਸ਼ਾਂ ਵਿਅਰਥ ਗਈਆਂ। ਹੁਣ ਉਹਨਾਂ ਨੂੰ ਰਾਹ 'ਚੋਂ ਲਾਂਭੇ ਕਰਨ ਲਈ ਜਾਂ ਘੱਟੋ ਘੱਟ ਸੱਤਾਧਾਰੀ ਧਿਰ ਦੇ ਅਧੀਨ ਰੱਖਣ ਲਈ ਇੱਕ ਹੋਰ ਬਹਾਨਾ ਲੱਭ ਗਿਆ ਲਿਆ ਗਿਆ। ਉਹਨਾਂ ਨੂੰ ਅਹਿਸਾਸ ਕਰਵਾਇਆ ਗਿਆ ਕਿ ਉਹ ਰਣਜੀਤ ਸਿੰਘ ਦੇ ਪੁੱਤਰ ਹੋਣ ਕਰਕੇ ਸਤਿਕਾਰ ਦੇ ਪਾਤਰ ਹਨ। ਉਹਨਾਂ ਨੂੰ ਆਪਣੇ ਆਪ ਨੂੰ ਅਜਿਹੀ ਸਥਿਤੀ ਤੋਂ ਬਚਾ ਕੇ ਰਹਿ ਰਹਿਣਾ ਚਾਹੀਦਾ ਹੈ ਜਿਸ ਨਾਲ ਸੱਤਾਧਾਰੀ ਧਿਰ ਨੂੰ ਉਹਨਾਂ ਖਿਲਾਫ ਕੋਈ ਕਦਮ ਚੁੱਕਣਾ ਪਵੇ। ਰਾਜਾ ਗੁਲਾਬ ਸਿੰਘ ਨੇ ਉਹਨਾਂ ਨੂੰ ਜੰਮੂ ਆਉਣ ਦਾ ਸੱਦਾ ਦਿੱਤਾ ਤਾਂ ਜੋ ਗੱਲਬਾਤ ਕਰਕੇ ਮਾਮਲਾ ਨਿਬੇੜਿਆ ਜਾ ਸਕੇ। ਉਹ ਦੋਵੇਂ ਗੁਲਾਬ ਸਿੰਘ ਦਾ ਸੱਦਾ ਪ੍ਰਵਾਨ ਕਰਕੇ ਜੰਮੂ ਪਹੁੰਚ ਗਏ। ਉਹਨਾਂ ਦੇ ਆਉਣ 'ਤੇ ਗੁਲਾਬ ਸਿੰਘ ਨੇ ਉਹਨਾਂ ਉੱਪਰ ਆਪਣੇ ਗਾਰਡ ਤਾਇਨਾਤ ਕਰ ਦਿੱਤੇ। ਇਹ ਆਖਿਆ ਗਿਆ ਕਿ ਉਹ ਇਹ ਉਹਨਾਂ ਦੀ ਰਖਵਾਲੀ ਲਈ ਹਨ, ਪਰ ਅਸਲ ਵਿੱਚ ਇਹਨਾਂ ਗਾਰਡਾਂ ਨੇ ਉਹਨਾਂ ਨੂੰ ਘੇਰੇ ਵਿੱਚ ਲੈ ਕੇ ਨਜ਼ਰਬੰਦ ਕਰ ਲਿਆ ਸੀ। ਹੁਣ ਗੁਲਾਬ ਸਿੰਘ ਨੇ ਉਹਨਾਂ ਤੋਂ ਪੰਜਾਹ ਲੱਖ ਰੁਪਏ ਜੁਰਮਾਨੇ ਦੀ ਮੰਗ ਕੀਤੀ। ਦੋਵਾਂ ਭਰਾਵਾਂ ਦੀ ਗ੍ਰਿਫਤਾਰੀ ਦੀ ਖਬਰ ਮਿਲਦਿਆਂ ਹੀ ਖਾਲਸਾ ਫੌਜ ਨੇ ਸਖਤ ਨਾਰਾਜ਼ਗੀ ਦਰਸਾਈ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਨਾਲ ਅਜਿਹਾ ਸਲੂਕ ਕੀਤੇ ਜਾਣ ਦਾ ਸਖਤ ਵਿਰੋਧ ਕੀਤਾ। ਫੌਜ ਦੇ ਗੁੱਸੇ ਨੂੰ ਦੇਖਦਿਆਂ ਹੋਇਆਂ ਇਸ ਕਾਰਵਾਈ ਨੂੰ ਇੱਥੇ ਹੀ ਠੱਪ ਦਿੱਤਾ ਗਿਆ ਅਤੇ ਦੋਵਾਂ ਭਰਾਵਾਂ ਤੋਂ ਸਿਰਫ ਵੀਹ ਹਜ਼ਾਰ ਰੁਪਈਆ ਜੁਰਮਾਨਾ ਵਸੂਲ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ। ਉਹਨਾਂ ਦੀ ਜ਼ਬਤ ਕੀਤੀ ਹੋਈ ਜ਼ਮੀਨ ਜਾਇਦਾਦ ਵੀ ਵਾਪਸ ਕਰ ਦਿੱਤੀ ਗਈ। ਜਿੱਥੋਂ ਤੱਕ ਉਸ ਜਾਅਲੀ ਖਤ ਦਾ ਸੰਬੰਧ ਹੈ, ਗੁਲਾਬ ਸਿੰਘ ਨੇ ਉਹ ਜਾਅਲੀ ਖਤ ਲਾਹੌਰ ਦਰਬਾਰ ਵਿੱਚ ਭੇਜਿਆ ਹੀ ਨਹੀਂ। ਸ਼ਹਿਜ਼ਾਦਿਆਂ ਨੂੰ ਇਸ ਗੱਲ ਦੀ ਗਰੰਟੀ ਦੇਣ ਲਈ ਆਖਿਆ ਕਿ ਉਹ ਕਪੂਰ ਸਿੰਘ ਨੂੰ ਕੁਝ ਨਹੀਂ ਆਖਣਗੇ, ਜਿਸ ਨੇ ਉਹਨਾਂ ਖਿਲਾਫ ਗਵਾਹੀ ਦਿੱਤੀ ਸੀ ਅਤੇ ਜਿਹੜਾ ਸਾਰੇ ਫਸ ਫਸਾਦ ਦੀ ਜੜ੍ਹ ਸੀ ਅਤੇ ਉਹਨਾਂ ਦੇ ਬਿਪਤਾ ਲਿਆਉਣ ਲਈ ਜ਼ਿੰਮੇਵਾਰ ਸੀ। ਕਪੂਰ ਸਿੰਘ ਨੂੰ ਵੀ ਉਹਨਾਂ ਦੇ ਨਾਲ ਹੀ ਤੋਰ ਦਿੱਤਾ ਗਿਆ। ਬਹੁਤੇ ਦਿਨ ਲਈ ਨਹੀਂ ਗੁਜ਼ਰੇ ਹੋਣਗੇ ਕਿ ਸਾਜ਼ਿਸ਼ ਦਾ ਇੱਕ ਨਵਾਂ ਰੂਪ ਸਾਹਮਣੇ ਆਇਆ। ਖਬਰ ਫੈਲ ਗਈ ਕਿ ਕਸ਼ਮੀਰਾ ਸਿੰਘ ਤੇ ਨੇ ਕਪੂਰ ਸਿੰਘ ਨੂੰ ਸਜ਼ਾ ਦੇਣ ਦੇ ਇਰਾਦੇ ਨਾਲ ਬਹੁਤ ਕੁੱਟਿਆ ਹੈ। ਇੰਨੀ ਬੁਰੀ ਤਰ੍ਹਾਂ ਨਾਲ ਕੁੱਟਿਆ ਕਿ ਕਪੂਰ ਸਿੰਘ ਦੀ ਮੌਤ ਹੋ ਗਈ ਹੈ। ਇਸ ਘਟਨਾ ਨੇ ਗੁਲਾਬ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਇਹਨਾਂ ਪੁੱਤਰਾਂ ਖਿਲਾਫ ਇੱਕ ਹੋਰ ਚਾਲ ਚੱਲਣ ਦਾ ਮੌਕਾ ਦੇ ਦਿੱਤਾ। ਉਸ ਨੇ ਕਪੂਰ ਸਿੰਘ ਦੇ ਕਤਲ ਦੀ ਖੁਫੀਆ ਸੂਚਨਾ ਲਾਹੌਰ ਭੇਜ ਦਿੱਤੀ। ਡੇਰੇ ਵਾਲਾ ਸਾਧੂ, ਜਿਸ ਨੇ ਇਹਨਾਂ ਭਰਾਵਾਂ ਨੂੰ ਸ਼ਰਨ ਦਿੱਤੀ ਸੀ, ਹੁਣ ਕਸ਼ਮੀਰਾ ਸਿੰਘ ਦੇ ਹੱਕ ਵਿੱਚ ਡਟ ਗਿਆ। ਉਸ ਨੇ ਕਸ਼ਮੀਰਾ ਸਿੰਘ ਦੇ ਬੇਕਸੂਰ ਹੋਣ ਦੀ ਗੱਲ ਬੜੇ ਜ਼ੋਰ ਨਾਲ ਆਖੀ। ਸਾਧੂ ਨੂੰ ਧਮਕੀ ਦਿੱਤੀ ਗਈ ਕਿ ਦੋਸ਼ੀਆਂ ਦਾ ਸਾਥ ਦੇਣ ਦੇ ਜੁਰਮ ਵਿੱਚ ਉਸ ਨੂੰ ਵੀ ਸਜ਼ਾ ਹੋ ਸਕਦੀ ਹੈ। ਇਸ ਕਰਕੇ ਉਹ ਨਾ ਤਾਂ ਕਸ਼ਮੀਰਾ ਸਿੰਘ ਤੇ ਪਿਸ਼ੋਰਾ ਸਿੰਘ ਨੂੰ ਸ਼ਰਨ ਦੇਵੇ ਅਤੇ ਨਾ ਹੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਸਗੋਂ ਉਹਨਾਂ ਨੂੰ ਆਪਣੇ ਜੁਰਮ ਦੀ ਸਜ਼ਾ ਭੁਗਤਣ ਦੇਵੇ। ਇਸ ਧਮਕੀ ਨੇ ਉਸ ਸਾਧੂ ਨੂੰ ਡਰਾ ਦਿੱਤਾ। ਉਹ ਵੀ ਗੁਲਾਬ ਸਿੰਘ ਦੀ ਬੋਲੀ ਬੋਲਣ ਲੱਗ ਪਿਆ। ਉਸ ਨੇ ਉਹਨਾਂ ਦੋਵਾਂ ਭਰਾਵਾਂ ਦੀ ਗਲਤੀ ਸਵੀਕਾਰ ਕਰ ਲਈ। ਗੁਲਾਬ ਸਿੰਘ ਨੇ ਦੇ ਆਖਣ ਤੇ ਉਸ ਨੇ ਨਾ ਸਿਰਫ ਲਾਹੌਰ ਦਰਬਾਰ ਨੂੰ ਚਿੱਠੀ ਲਿਖੀ, ਸਗੋਂ ਖਾਲਸਾ ਫੌਜ ਨੂੰ ਵੀ ਆਖ ਦਿੱਤਾ ਕਿ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ ਦੋਸ਼ੀ ਹਨ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਗੁਲਾਬ ਸਿੰਘ ਨੇ ਉਸ ਸਾਧ ਤੋਂ ਖਾਲਸਾ ਫੌਜ ਸਾਹਮਣੇ ਇਹ ਵੀ ਅਖਵਾ ਦਿੱਤਾ ਕਿ ਉਹਨਾਂ ਦੋਵਾਂ ਨੇ ਨਾ ਸਿਰਫ ਕਪੂਰ ਸਿੰਘ ਦਾ ਕਤਲ ਕੀਤਾ, ਸਗੋਂ ਆਪਣੇ ਆਧਿਆਤਮਿਕ ਪਿਤਾ ਯਾਨੀ ਕਿ ਉਸ ਸਾਧ ਨਾਲ ਵਿਸ਼ਵਾਸਘਾਤ ਕੀਤਾ ਹੈ। ਇਸ ਦੇ ਸਿੱਟੇ ਵਜੋਂ ਰਾਜਾ ਗੁਲਾਬ ਸਿੰਘ ਨੇ ਇਹ ਹੁਕਮ ਹਾਸਲ ਕਰ ਲਿਆ ਕਿ ਉਹ ਫੌਜੀ ਹਮਲਾ ਕਰਕੇ ਸਿਆਲਕੋਟ ਅਤੇ ਗੁਜਰਾਂਵਾਲਾ ਉੱਪਰ ਕਬਜ਼ਾ ਕਰ ਲਵੇ। ਗੁਲਾਬ ਸਿੰਘ ਆਪਣੇ ਹਿੱਤ ਲਈ ਜਾਂਦੇ ਹੁਕਮਾਂ ਦੀ ਤਮੀਲ ਕਰਨ ਲਈ ਕਾਹਲੀ ਨਾਲ ਫੌਜ ਲੈ ਕੇ ਚੱਲ ਪਿਆ। ਗੁਜਰਾਂਵਾਲਾ ਦਾ ਤਾਂ ਬੜੀ ਆਸਾਨੀ ਨਾਲ ਉਸ ਦੇ ਹੱਥ ਲੱਗ ਗਿਆ, ਪਰ ਸਿਆਲਕੋਟ ਜਿੱਤਣ ਲਈ ਭੇਜੇ ਗਏ ਸੱਤ ਸੌ ਸੈਨਿਕਾਂ ਨੂੰ ਕਸ਼ਮੀਰਾ ਸਿੰਘ ਦੇ ਚੋਣਵੇਂ ਦੋ ਸੌ ਗਾਰਡਨਾਂ ਨੇ ਬੜੀ ਬੁਰੀ ਤਰ੍ਹਾਂ ਹਰਾ ਕੇ ਭੇਜ ਦਿੱਤਾ। ਇਸ ਤਰ੍ਹਾਂ ਦੇ ਹਮਲਿਆਂ ਤੋਂ ਉਹ ਦੋਵੇਂ ਭਰਾ ਚੌਕਸ ਹੋ ਗਏ ਅਤੇ ਉਹਨਾਂ ਨੇ ਸਲਾਹ ਬਣਾਈ ਕਿ ਜੇਕਰ ਆਪਣੀ ਅਤੇ ਆਪਣੇ ਪਰਿਵਾਰ ਦੀ ਰਖਵਾਲੀ ਕਰਨੀ ਹੈ ਤਾਂ ਅਜਿਹੇ ਹਮਲਿਆਂ ਦਾ ਡਟ ਕੇ ਮੁਕਾਬਲਾ ਕਰਨਾ ਪਵੇਗਾ। ਇਸ ਲਈ ਉਹ ਆਪਣੀ ਫੌਜ ਸਮੇਤ ਸਿਆਲਕੋਟ ਦੇ ਕਿਲ੍ਹੇ ਵਿੱਚ ਡਟ ਗਏ। ਜਾਨੀ ਭਾਰੀ ਜਾਨੀ ਨੁਕਸਾਨ ਨਾਲ ਆਪਣੇ ਫੌਜੀ ਦਸਤੇ ਦੀ ਹੋਈ ਹਾਰ ਤੋਂ ਬਾਅਦ ਗੁਲਾਬ ਸਿੰਘ ਨੇ ਤੋਪਖਾਨੇ ਸਮੇਤ ਇੱਕ ਭਾਰੀ ਸੈਨਾ ਸਿਆਲਕੋਟ ਉੱਪਰ ਹਮਲਾ ਕਰਨ ਲਈ ਭੇਜੀ, ਪਰ ਫੌਜ ਦੀ ਵੱਡੀ ਗਿਣਤੀ ਹੋਣ ਦੇ ਬਾਵਜੂਦ ਵੀ ਇਹ ਹਮਲਾ ਅਸਫਲ ਹੋ ਗਿਆ। ਲਗਾਤਾਰ ਭਾਰੀ ਨੁਕਸਾਨ ਤੋਂ ਬਾਅਦ ਫੌਜ ਆਪਣੀ ਸਰਗ ਸਰਗਰਮੀਆਂ ਕਿਲ੍ਹੇ ਤੋਂ ਪੰਜ ਛੇ ਮੀਲ ਦੂਰ ਰਹਿ ਕੇ ਕਰਨ ਲਈ ਮਜਬੂਰ ਹੋ ਗਈ। ਸ਼ਹਿ ਸ਼ਹਿਜ਼ਾਦਿਆਂ ਕੋਲ ਸ਼ਹਿਜ਼ਾਦਿਆਂ ਕੋਲ ਇਸ ਵੇਲੇ ਸਿਰਫ ਤਿੰਨ ਸੌ ਘੋੜਸਵਾਰ ਅਤੇ ਪੰਜ ਸੌ ਪੈਦਲ ਸੈਨਿਕ ਸਨ। ਉਹਨਾਂ ਨੇ ਛਾਪਾ ਮਾਰ ਯੁੱਧ ਦੀ ਨੀਤੀ ਅਪਣਾਈ। ਉਹ ਇੱਕ ਸੌ ਪੰਜਾਹ ਘੋੜਸਵਾਰਾਂ ਨਾਲ ਅਚਾਨਕ ਕਿਲ੍ਹੇ 'ਚੋਂ ਨਿਕਲ ਕੇ ਦੁਸ਼ਮਣ 'ਤੇ ਟੁੱਟ ਪੈਂਦੇ ਸਨ, ਵੱਡੀ ਗਿਣਤੀ ਵਿੱਚ ਉਹਨਾਂ ਨੂੰ ਮਾਰ ਦਿੰਦੇ ਸਨ, ਉਹਨਾਂ ਦੇ ਕੈਂਪ ਨੂੰ ਸਾੜ ਕੇ ਸੁਆਹ ਕਰ ਦਿੰਦੇ ਸਨ ਅਤੇ ਜੋ ਵੀ ਕੰਮ ਦਾ ਸਮਾਨ ਹੱਥ ਲੱਗਦਾ ਸੀ ਚੁੱਕ ਲਿਆਉਂਦੇ ਸਨ। ਇਹ ਛਾਪਾਮਾਰੀ ਸਿਰਫ ਰਾਤ ਵੇਲੇ ਹਨੇਰੇ ਦਾ ਫਾਇਦਾ ਉਠਾ ਕੇ ਹੀ ਨਹੀਂ ਹੁੰਦੀ ਸੀ, ਸਗੋਂ ਚਿੱਟੇ ਦਿਨ 'ਚ ਵੀ ਹੁੰਦੀ ਸੀ। ਦੋਵੇਂ ਸ਼ਹਿਜ਼ਾਦੇ ਸਿਰਫ ਚਾਲੀ ਪੰਜਾਹ ਘੋੜਸਵਾਰਾਂ ਨਾਲ ਕਿਲ੍ਹੇ 'ਚੋਂ ਨਿਕਲਦੇ ਸਨ ਅਤੇ ਹਜ਼ਾਰਾਂ ਦੀ ਗਿਣਤੀ ਵਾਲੀ ਫੌਜ ਨੂੰ ਚੀਰਦੇ ਹੋਏ ਮੀਲਾਂ ਤੱਕ ਨਿਕਲ ਜਾਂਦੇ ਸਨ, ਜਿਵੇਂ ਸ਼ਿਕਾਰ ਖੇਡਣ ਆਏ ਹੋਣ, ਅਤੇ ਗੁਲਾਬ ਸਿੰਘ ਦੀ ਦੋ ਹਜ਼ਾਰ ਘੋੜਸਵਾਰਾਂ ਦੀ ਫੌਜ ਨੂੰ ਚੀਰਦੇ ਹੋਏ ਫਿਰ ਕਿਲ੍ਹੇ ਵਿੱਚ ਆ ਵੜਦੇ ਸਨ। ਇੰਜ ਆਉਂਦੇ ਜਾਂਦੇ ਉਹ ਸੈਂਕੜੇ ਫੌਜਾਂ ਦੀਆਂ ਲਾਸ਼ਾਂ ਵਿਛਾ ਦਿੰਦੇ ਸਨ ਅਤੇ ਫੌਜ ਦੀ ਗਿਣਤੀ ਘਟਾ ਦਿੰਦੇ ਸਨ। ਉਹ ਕਦੇ ਵੀ ਅਜਿਹੀ ਛਾਪਾਮਾਰੀ ਲਈ ਅੱਸੀ ਤੋਂ ਵੱਧ ਘੋੜਸਵਾਰ ਨਹੀਂ ਲਿਜਾਂਦੇ ਸਨ, ਦੋ ਘੰਟੇ ਤੋਂ ਵੱਧ ਨਹੀਂ ਲਾਉਂਦੇ ਸਨ। ਫੌਜੀ ਕੈਂਪ ਦੇ ਨੇੜੇ ਦੇ ਖੇਤਾਂ ਵਿੱਚ ਲੜਾਈ ਕਰਦੇ ਸਨ ਅਤੇ ਫੌਜੀ ਕੈਂਪ ਤੋਂ ਛੇ ਸੌ ਗਜ਼ ਤੋਂ ਦੂ ਵੱਧ ਦੂਰੀ ਤੱਕ ਨਹੀਂ ਜਾਂਦੇ ਸਨ। ਅਜ ਅਜਿਹੇ ਛਾਪਿਆਂ ਦੌਰਾਨ ਇਹਨਾਂ ਛਾਪਾਮਾਰ ਟੋਲੀਆਂ ਨੂੰ ਵਧੇਰੇ ਨੁਕਸਾਨ ਨਹੀਂ ਪਹੁੰਚਿਆ ਸੀ। ਫੌਜ ਇੰਨੀ ਦਹਿਸ਼ਤ ਵਿੱਚ ਆਈ ਹੋਈ ਸੀ ਕਿ ਇਹਨਾਂ ਦਾ ਟਾਕਰਾ ਕਰਨ ਤੋਂ ਝਿਜਕਦੀ ਸੀ। ਦੋਵਾਂ ਭਰਾਵਾਂ ਤੇ ਉਹਨਾਂ ਦੇ ਸਾਥੀਆਂ ਦੀ ਇਸ ਬਹਾਦਰੀ ਤੇ ਕਾਇਰ ਗੁਲਾਬ ਸਿੰਘ ਦੀ ਕਾਇਰ ਫੌਜ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਗੁਲਾਬ ਸਿੰਘ ਨੂੰ ਲਾਹੌਰ ਦਰਬਾਰ ਨੂੰ ਕੁਮਕ ਸਹਾਇਕ ਫੌਜ ਭੇਜਣ ਲਈ ਬੇਨਤੀ ਕਰਨੀ ਪਈ। ਖਾਲਸਾ ਫੌਜ ਨੇ ਇੱਕ ਵਾਰ ਤਾਂ ਆਪਣੇ ਆਦਰਯੋਗ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਪੁੱਤਰਾਂ ਉੱਪਰ ਹਮਲਾ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਇਸ ਸ਼ਰਤ 'ਤੇ ਦੋਵਾਂ ਸਾਹਿਬਜ਼ਾਦਿਆਂ ਨੂੰ ਸਰੀਰਕ ਤੌਰ 'ਤੇ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ, ਫੌਜ ਜਾਣ ਲਈ ਤਿਆਰ ਹੋ ਗਈ। ਪਰ ਖਾਲਸਾ ਫੌਜ ਨੂੰ ਭੇਜਿਆ ਨਹੀਂ ਗਿਆ, ਸਗੋਂ ਉਸ ਦੀ ਥਾਂ 'ਤੇ ਇੱਕ ਮਜੀਠੀਆ ਬਟਾਲੀਅਨ ਅਤੇ ਦੋ ਮੁਸਲਿਮ ਬਟਾਲੀਅਨਾਂ ਨੂੰ ਇੱਕ ਘੋੜਸਵਾਰ ਰੈਜੀਮੈਂਟ ਸਮੇਤ ਭੇਜ ਦਿੱਤਾ ਗਿਆ, ਜਿਸ ਵਿੱਚ ਵਧੇਰੇ ਕਰਕੇ ਡੋਗਰੇ ਅਤੇ ਪਹਾੜੀਏ ਸਨ। ਉਹਨਾਂ ਨਾਲ ਹਲਕਾ ਤੇ ਭਾਰੀ ਤੋਪਖਾਨਾ ਵੀ ਭੇਜਿਆ ਗਿਆ। ਪਰ ਇਸ ਵਾਰ ਇਸ ਸਾਰੇ ਕੁਝ ਦਾ ਵੀ ਕੋਈ ਫਾਇਦਾ ਨਾ ਹੋਇਆ। ਜਿਹੜੀ ਫੌਜ ਭੇਜੀ ਗਈ ਉਹ ਤਾਂ ਜਾਂ ਤਾਂ ਅਜਿਹੇ ਕੰਮ ਕਰਨ ਪ੍ਰਤੀ ਆਲ ਆਤਮ ਗਿਲਾਨੀ ਕਾਰਨ ਜਾਂ ਫਿਰ ਖਾਲਸਾ ਫੌਜ ਵੱਲੋਂ ਦੋਸ਼ੀ ਠਹਿਰਾਏ ਜਾਣ ਦੇ ਡਰੋਂ ਅਤੇ ਜਾਂ ਫਿਰ ਸਾਹਿਬਜ਼ਾਦਿਆਂ ਦੀ ਬਹਾਦਰੀ ਦੇ ਦਹਿਸ਼ਤੀ ਪ੍ਰਭਾਵ ਅਧੀਨ ਆਪਣੇ ਆਪ ਨੂੰ ਇਸ ਲੜਾਈ ਲਈ ਤਿਆਰ ਨਾ ਕਰ ਸਕੀ ਅਤੇ ਵਾਪਸ ਪਰਤ ਆਈ। ਹੁਣ ਨਵੀਂ ਫੌਜ ਭੇਜਣ ਦੀ ਲੋੜ ਪਈ। ਇਸ ਵਾਰ ਅਜਿਹੀਆਂ ਦੋ ਬਟਾਲੀਅਨਾਂ ਵਿੱਚੋਂ ਕੁਮਕ ਭੇਜੀ ਗਈ, ਜੋ ਬੜੀਆਂ ਪੁਰਾਣੀਆਂ ਸਨ। ਪਹਿਲਾਂ ਇਹ ਬਟਾਲੀਅਨਾਂ ਰਾਜਾ ਧਿਆਨ ਸਿੰਘ ਦੇ ਖਾਸ ਕੰਟਰੋਲ ਹੇਠ ਸਨ ਅਤੇ ਅੱਜ ਕੱਲ੍ਹ ਇਹ ਰਾਜਾ ਹੀਰਾ ਸਿੰਘ ਦੀਆਂ ਖਾਸ ਬਟਾਲੀਅਨਾਂ ਸਨ। ਕੁਮਕ ਵਿੱਚ ਪੰਜ ਸੌ ਘੋੜਸਵਾਰ ਅਤੇ ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਛੇ ਤੋਪਾਂ ਸਨ। ਇਸ ਕੁਮਕ ਨੂੰ ਫੌਰਨ ਲਾਹੌਰ ਤੋਂ ਰਵਾਨਾ ਕਰ ਦਿੱਤਾ ਗਿਆ। ਤੀਜੇ ਦਿਨ ਸਵੇਰੇ ਇਹ ਫੌਜ ਸਿਆਲਕੋਟ ਪੁੱਜੀ। ਭਾਰੀ ਮੀਂਹ ਪੈ ਰਿਹਾ ਸੀ। ਮੀਂਹ ਕਾਰਨ ਫੌਜ ਫੌਰੀ ਕਾਰਵਾਈ ਨਾ ਕਰ ਸਕੀ। ਦੁਪਹਿਰ ਤੱਕ ਮੌਸਮ ਕੁਝ ਸਾਫ਼ ਹੋਇਆ। ਗੁਲਾਬ ਸਿੰਘ ਦੀ ਫੌਜ ਨੇ ਇੱਕ ਇਸ ਸਹਾਇਕ ਫੌਜ ਨਾਲ ਰਲ ਕੇ ਕਿਲ੍ਹੇ ਅਤੇ ਸ਼ਹਿਰ ਨੂੰ ਘੇਰਾ ਪਾ ਲਿਆ ਅਤੇ ਸ਼ਾਮ ਸਮੇਂ ਜ਼ੋਰਦਾਰ ਹਮਲਾ ਕੀਤਾ ਗਿਆ। ਹਮਲਾ ਕਾਮਯਾਬ ਹਮਲਾ ਕਾਮਯਾਬ ਰਿਹਾ ਅਤੇ ਸੂਰਜ ਡੁੱਬਣ ਤੋਂ ਇੱਕ ਘੰਟਾ ਪਹਿਲਾਂ ਸਿਆਲਕੋਟ ਸ਼ਹਿਰ ਪੂਰੀ ਤਰ੍ਹਾਂ ਨਾਲ ਫੌਜ ਦੇ ਕਬਜ਼ੇ ਵਿੱਚ ਸੀ। ਪਰ ਇਸ ਜਿੱਤ ਲਈ ਫੌਜ ਨੂੰ ਜਾਨ ਹੁਲਵੀਂ ਲੜਾਈ ਲੜਨੀ ਪਈ ਸੀ ਅਤੇ ਕਾਫੀ ਨੁਕਸਾਨ ਉਠਾਇਆ ਉਠਾਉਣਾ ਪਿਆ। ਤਕਰੀਬਨ ਦੋ ਸੌ ਪੰਜਾਹ ਬੰਦੇ ਮਾਰੇ ਗਏ ਅਤੇ ਤਿੰਨ ਸੌ ਬੰਦੇ ਸਖਤ ਜ਼ਖਮੀ ਹੋਏ। ਹਾਲੇ ਕਿਲ੍ਹੇ ਨੂੰ ਫਤਿਹ ਕਰਨਾ ਤਾਂ ਬਾਕੀ ਪਿਆ ਸੀ। ਤੋਪਾਂ ਸਾਰੀ ਰਾਤ ਕਿਲ੍ਹੇ ਉੱਪਰ ਗੋਲਾਬਾਰੀ ਕਰਦੀਆਂ ਰਹੀਆਂ ਤਾਂ ਕਿ ਸਵੇਰ ਤੱਕ ਕਿਲ੍ਹੇ ਦੀ ਦੀਵਾਰ ਵਿੱਚ ਦੋ ਪਾੜ ਵੱਡੇ ਪਾੜ ਪੈ ਜਾਣ। ਨਾਲ ਹੀ ਨਾਲ ਇੱਕ ਸੁਰੰਗ ਵੀ ਪੁੱਟਣੀ ਸ਼ੁਰੂ ਕਰ ਦਿੱਤੀ ਗਈ। ਦੂਜੇ ਦਿਨ ਦੁਪਹਿਰ ਤੱਕ ਸ਼ਹਿਜ਼ਾਦਿਆਂ ਨੂੰ ਮਹਿਸੂਸ ਹੋ ਗਿਆ ਕਿ ਹੁਣ ਉਹ ਮੁਕਾਬਲਾ ਨਹੀਂ ਕਰ ਸਕਣਗੇ। ਉਹਨਾਂ ਦੇ ਪਰਿਵਾਰ ਦੀ ਲਗਾਤਾਰ ਹੁੰਦੀ ਗੋਲਾਬਾਰੀ ਤੋਂ ਡਰੇ ਅਤੇ ਅੱਕੇ ਹੋਏ ਸਨ। ਸਾਹਿਬਜ਼ਾਦਿਆਂ ਨੇ ਪੇਸ਼ਕਸ਼ ਕੀਤੀ ਕਿ ਉਹ ਕਿਲ੍ਹਾ ਖਾਲੀ ਕਰਨ ਨੂੰ ਤਿਆਰ ਹਨ, ਬਸ਼ਰਤੇ ਕਿ ਉਹਨਾਂ ਨੂੰ ਆਪਣੀ ਫੌਜ ਅਤੇ ਆਪਣੇ ਸਮਾਨ ਸਮੇਤ ਬਾਹਰ ਨਿਕਲਣ ਦਿੱਤਾ ਜਾਵੇ ਅਤੇ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ। ਗੁਲਾਬ ਸਿੰਘ ਨੇ ਇਹ ਮੰਗ ਮੰਨ ਲਈ ਅਤੇ ਰਾਤ ਦੇ ਹਨੇਰੇ ਵਿੱਚ ਸ਼ਹਿਜ਼ਾਦੇ ਆਪਣੇ ਪਰਿਵਾਰਾਂ, ਸਮਾਨ ਅਤੇ ਫੌਜ ਸਮੇਤ ਕਿਲ੍ਹੇ 'ਚੋਂ ਨਿਕਲ ਗਏ। ਕਿਲ੍ਹੇ ਉੱਪਰ ਗੁਲਾਬ ਸਿੰਘ ਦੀ ਫੌਜ ਨੇ ਕਬਜ਼ਾ ਕਰ ਲਿਆ। ਘੋੜਸਵਾਰਾਂ ਦੀ ਇੱਕ ਬਟਾਲੀਅਨ ਜੋ ਪੇਸ਼ਾਵਰ ਵਿੱਚ ਤਾਇਨਾਤ ਸੀ, ਨੇ ਤਨਖਾਹ ਵਿੱਚ ਵਾਧੇ ਦੀ ਮੰਗ ਨੂੰ ਲੈ ਕੇ ਵਿਦਰੋਹ ਕਰ ਦਿੱਤਾ ਅਤੇ ਲਾਹੌਰ ਵੱਲ ਮਾਰਚ ਸ਼ੁਰੂ ਕਰ ਦਿੱਤਾ। ਲਾਹੌਰੋਂ ਉਹਨਾਂ ਨੂੰ ਇਹ ਭਰੋਸਾ ਦੇ ਕੇ ਵਾਪਸ ਮੋੜ ਦਿੱਤਾ ਗਿਆ ਕਿ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਵਾਪਸ ਆਉਂਦਿਆਂ ਜਦੋਂ ਇਹ ਬਟਾਲੀਅਨ ਚਨਾਬ ਕੋਲ ਪੁੱਜੀ ਤਾਂ ਇਸ ਬਟਾਲੀਅਨ ਦਾ ਇਰਾਦਾ ਬਦਲ ਗਿਆ ਤੇ ਇਸ ਨੇ ਸਿਆਲਕੋਟ ਵੱਲ ਵਧਣਾ ਸ਼ੁਰੂ ਕਰ ਦਿੱਤਾ ਤਾਂ ਕਿ ਆਪਣੀ ਕਿਸਮਤ ਨੂੰ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ ਦੀ ਕਿਸਮਤ ਨਾਲ ਜੋੜ ਕੇ ਇਕੱਠਿਆਂ ਸੰਘਰਸ਼ ਕੀਤਾ ਜਾਵੇ। ਇਹ ਘਟਨਾ ਲਾਹੌਰ ਵਾਲੀ ਫੌਜ ਦੇ ਪਹੁੰਚਣ ਤੋਂ ਪਹਿਲਾਂ ਦੀ ਹੈ। ਰਾਜਾ ਸੁਚੇਤ ਸਿੰਘ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ ਨੂੰ ਹੱਲਾਸ਼ੇਰੀ ਦਿੰਦਿਆਂ ਕਹਿੰਦਾ ਰਹਿੰਦਾ ਸੀ ਕਿ ਉਹ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗਾ, ਪੈਸੇ ਨਾਲ ਵੀ ਤੇ ਫੌਜ ਨਾਲ ਵੀ। ਪਰ ਕੀਤਾ ਉਸਨੇ ਕੁਝ ਵੀ ਨਾ, ਸਿਰਫ ਲਾਰੇ ਹੀ ਲਾਉਂਦਾ ਰਿਹਾ। ਅਸਲ ਵਿੱਚ ਉਹ ਵੀ ਗੁਲਾਬ ਸਿੰਘ ਵਾਂਗ ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦਾ ਸੀ, ਪਰ ਦੋਵਾਂ ਦੀ ਰਾਜਨੀਤੀ ਰਣਨੀਤੀ ਵੱਲੋਂ ਵੱਖੋ ਵੱਖਰੀ ਸੀ। ਕਿਲ੍ਹੇ 'ਚੋਂ ਨਿਕਲਣ ਤੋਂ ਬਾਅਦ ਦੋਵਾਂ ਭਰਾਵਾਂ ਨੇ ਲਾਹੌਰ ਜਾ ਕੇ ਹੀਰਾ ਸਿੰਘ ਦੇ ਦਰਬਾਰ ਵਿੱਚ ਪੇਸ਼ ਹੋਣ ਨੂੰ ਮੁਨਾਸਿਬ ਨਾ ਸਮਝਿਆ। ਇਸ ਕਰਕੇ ਉਹਨਾਂ ਨੇ ਮਜੀਠਾ ਦੇਸ਼ ਜਾਣ ਦਾ ਮਨ ਬਣਾ ਲਿਆ। ਰਾਵੀ ਅਤੇ ਸਤਲੁਜ ਦੇ ਦਰਮਿਆਨ ਦੇ ਜ਼ਿਲ੍ਹਿਆਂ ਨੂੰ ਇਸੇ ਨਾਂ ਨਾਲ ਬੁਲਾਇਆ ਜਾਂਦਾ ਸੀ। ਇੱਥੇ ਆ ਕੇ ਉਹ ਸਾਧਾਂ ਅਤੇ ਫਕੀਰਾਂ ਦੇ ਡੇਰਿਆਂ 'ਤੇ ਘੁੰਮਦੇ ਰਹੇ ਤਾਂ ਕਿ ਇਹ ਸਾਧ ਫਕੀਰ ਉਹਨਾਂ ਦੀ ਤਰਫੋਂ ਮਜੀਠਾ ਦੇਸ਼ ਦੇ ਦਰਬਾਰ ਵਿੱਚ ਗੱਲ ਕਰਨ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜਦੋਂ ਲਾਹੌਰ ਤੋਂ ਸਿਆਲਕੋਟ ਲਈ ਕੁਮਕ ਫੌਜ ਭੇਜ ਕੁਮਕ ਭੇਜੀ ਗਈ ਤਾਂ ਖਾਲਸਾ ਫੌਜ ਨੇ ਇਸ ਕਦਮ ਦਾ ਸਖਤ ਵਿਰੋਧ ਕੀਤਾ। ਫੌਜ ਨੂੰ ਪਤਾ ਸੀ ਕਿ ਇਸ ਬਟਾ ਪੁਰਾਣੀ ਬਟਾਲੀਅਨ ਵਿੱਚ ਡੋਗਰਿਆਂ ਦੇ ਬੰਦੇ ਹਨ ਅਤੇ ਇਸ ਬਟਾਲੀਅਨ ਨੂੰ ਸਿਆਲਕੋਟ ਜਿੱਤਣ ਦੇ ਬਹਾਨੇ ਅਸਲ ਵਿੱਚ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ ਨੂੰ ਕਤਲ ਕਰਨ ਦੇ ਆਦੇਸ਼ ਨਾਲ ਭੇਜਿਆ ਗਿਆ ਹੈ। ਇਹਨਾਂ ਖਦਸ਼ਿਆਂ ਨੂੰ ਲੈ ਕੇ ਫੌਜ ਬਹੁਤ ਗੁੱਸੇ ਵਿੱਚ ਆ ਗਈ ਅਤੇ ਇਸ ਹੱਦ ਤੱਕ ਭੜਕ ਗਈ ਕਿ ਫੌਜ ਨੇ ਵਿਦਰੋਹ ਕਰ ਦਿੱਤਾ। ਫੌਜ ਨੇ ਲਗਾਤਾਰ ਤਿੰਨ ਚਾਰ ਦਿਨਾਂ ਤੱਕ ਵਜ਼ੀਰ ਹੀਰਾ ਸਿੰਘ ਨੂੰ ਘੇਰਾ ਪਾ ਰੱਖਿਆ। ਇਹ ਘੇਰਾ ਅਸਲ ਵਿੱਚ ਫੌਜ ਦੁਆਰਾ ਹੀਰਾ ਸਿੰਘ ਦੀ ਉਸਦੇ ਸ਼ਹਿਰ ਵਾਲੇ ਘਰ ਦੀ ਕੀਤੀ ਗਈ ਕੈਦ ਹੀ ਸੀ। ਫੌਜ ਨੇ ਸਿਰਫ ਵਜ਼ੀਰ ਹੀਰਾ ਸਿੰਘ ਨੂੰ ਹੀ ਨਹੀਂ, ਸਗੋਂ ਬਾਕੀ ਡੋਗਰਿਆਂ ਤੇ ਉਹਨਾਂ ਦੇ ਹਮਾਇਤੀਆਂ ਉੱਪਰ ਕਰੜੀ ਨਜ਼ਰ ਰੱਖੀ, ਤਾਂ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਕੋਈ ਨੁਕਸਾਨ ਪਹੁੰਚਦਾ ਹੈ ਤਾਂ ਡੋਗਰਿਆਂ ਖਿਲਾਫ ਕੋਈ ਕਾਰਵਾਈ ਕੀਤੀ ਜਾ ਸਕੇ। ਉਂਝ ਫੌਜ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਦਿੱਤੇ ਗਏ ਭਰੋਸੇ ਅਨੁਸਾਰ ਸ਼ਹਿਜ਼ਾਦਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚੇਗਾ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਬੇਨਤੀ ਪਰ ਕਰਦਿਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਹੁਣ ਵਾਹਿਗੁਰੂ ਪਿੱਛੇ ਵਾਹਿਗੁਰੂ ਅੱਗੇ ਅਰਦਾਸ ਕਰਨੀ, ਪਰਮਾਤਮਾ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ, ਸੁਣਨ ਦੀ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।